ਮਜ਼ਦੂਰ ਮਹੀਨੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ, ਮਜ਼ਦੂਰ ਮਹੀਨੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ, ਮਈ ਮਹੀਨੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ। ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਵਿਰੋਧੀ ਚਾਰ ਲੇਬਰ ਕੋਡ ਰੱਦ ਕਰੋ, ਰੱਦ ਕਰੋ, ਰੱਦ ਕਰੋ। ਮਜ਼ਦੂਰ ਵਿਰੋਧੀ ਚਾਰ ਲੇਬਰ ਕੋਡ ਰੱਦ ਕਰੋ, ਰੱਦ ਕਰੋ, ਰੱਦ ਕਰੋ। ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਈ ਮਹੀਨੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ, ਲਾਲ ਸਲਾਮ, ਲਾਲ
चार लेबर कोड वापस लो, वापस लो, वापस लो। चार लेबर कोड वापस लो, वापस लो, वापस लो। मोदी की भाजपा सरकार मुर्दाबाद, मुर्दाबाद, मुर्दाबाद। योगी मोदी मुर्दाबाद, मुर्दाबाद, मुर्दाबाद। I F T U जिंदाबाद, जिंदाबाद, जिंदाबाद। चार लेबर कोड वापस लो, वापस लो, वापस लो। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇੱਕ ਮਈ ਕੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ, ਲਾਲ ਸਲਾਮ।
ਡੈਮੋਕ੍ਰੈਟਿਕ ਆਸ਼ਾ ਵਰਕਰ ਤੇ ਫੈਸਿਲਿਟੇਟਰ ਯੂਨੀਅਨ ਪੰਜਾਬ ਦੀ ਸੂਬਾ ਜਨਰਲ ਸਕੱਤਰ। ਤੇ ਅੱਜ ਅਸੀਂ ਇੱਕ ਮਈ ਦਿਵਸ ਤੇ ਇੱਥੇ ਡਿਸਟ੍ਰਿਕਟ ਨਵਾਂ ਸ਼ਹਿਰ ਵਿਖੇ ਬੱਸ ਅੱਡੇ ਵਿਖੇ ਮਈ ਦਿਵਸ ਮਨਾਇਆ, ਜਿਸ ਦੇ ਵਿੱਚ ਅਸੀਂ ਆਪਣੀਆਂ ਆਸ਼ਾ ਵਰਕਰ ਤੇ ਆਸ਼ਾ ਫੈਸਿਲਿਟੇਟਰਾਂ ਨੂੰ ਇਹ ਸੱਦਾ ਦਿੱਤਾ ਕਿ ਜਿਹੜਾ ਆਪਣਾ ਸੰਘਰਸ਼ ਹੈ ਉਹਨੂੰ ਤਿੱਖਾ ਕਰੋ, ਤਾਂ ਜੋ ਸਰਕਾਰ ਨੇ ਅਠਵੰਜਾ ਸਾਲ ਦੀ ਏਜ ਰਿਟਾਇਰਮੈਂਟ ਦੀ ਆਸ਼ਾ ਵਰਕਰ ਤੇ ਆਸ਼ਾ ਫੈਸਿਲਿਟੇਟਰ ਦੀ ਰੱਖੀ ਆ, ਉਸ ਲੈਟਰ ਨੂੰ ਵਾਪਸ ਕਰਾਉਣ ਲਈ ਵੱਧ ਗਿਣਤੀ ਵਿੱਚ ਸੰਘਰਸ਼ ਕਰਨ ਦਾ ਸੱਦਾ ਦਿੱਤਾ। ਤੇ ਇੱਕ ਮਈ ਦੇ ਲਾ- ਸ਼ਹੀਦਾਂ ਨੂੰ ਮੇਰੇ ਵੱਲੋਂ ਲਾਲ ਸਲਾਮ।
ਅੱਜ ਅ, ਇੱਕ ਸੌ ਅਠੱਤੀਵਾਂ ਮਈ ਦਿਹਾੜਾ ਹੈ। ਅੱਜ ਦੇ ਦਿਨ ਮਜ਼ਦੂਰਾਂ ਦੇ ਅਧਿਕਾਰਾਂ ਦੇ ਲਈ ਅ, ਸ਼ਹਿਰ ਸ਼ਿਕਾਗੋ ਦੇ ਵਿੱਚ ਬਹੁਤ ਵੱਡਾ ਪ੍ਰਦਰਸ਼ਨ ਹੋਇਆ ਸੀ, ਜਿਹਦੇ 'ਚ ਅੱਠ ਘੰਟੇ ਦੀ ਦਿਹਾੜੀ ਤੇ ਹੋਰ ਮਜ਼ਦੂਰ ਅਧਿਕਾਰ ਜਿਵੇਂ ਹੜਤਾਲ ਦਾ ਅਧਿਕਾਰ ਵਗੈਰਾ ਪ੍ਰਾਪਤ ਕੀਤੇ। ਪਰ ਅੱਜ ਦੀ ਜਿਹੜੀ ਮੋਦੀ ਗੌਰਮੈਂਟ ਹੈ, ਉਹ ਇਹ ਸਾਰੇ ਅਧਿਕਾਰਾਂ ਨੂੰ ਜਿਹੜਾ ਉਹ ਵਾਪਸ ਲੈ ਰਹੀ ਆ। ਉਹਨੇ ਚ- ਚਾ ਚਾਰ ਲੇਬਰ ਕੋਡਾਂ ਦੇ ਵਿੱਚ ਸਾਰੇ ਹੀ ਕਾਨੂੰਨਾਂ ਨੂੰ ਜਿਹੜਾ ਉਹ ਬਦਲ ਦਿੱਤਾ ਹੈ, ਜਿਹਦੇ 'ਚ ਮਜ਼ਦੂਰ ਨੂੰ ਹੜਤਾਲ ਕਰਨ ਦਾ ਅਧਿਕਾਰ ਨਹੀਂ ਹੋਏਗਾ, ਯੂਨੀਅਨ ਬਣਾਉਣ ਦਾ ਅਧਿਕਾਰ ਨਹੀਂ ਹੋਏਗਾ। ਤੇ ਇਸ ਕਰਕੇ ਅਸੀਂ ਇਹ ਸੱਦਾ ਦਿੰਦੇ ਹਾਂ ਅੱਜ ਕਿ ਮ- ਸਰਕਾਰ ਦੀਆਂ ਇਹਨਾਂ ਨੀਤੀਆਂ ਦੇ ਖਿਲਾਫ ਅ, ਵੱਡਾ ਸੰਘਰਸ਼ ਲਾਮਬੰਦ ਕੀਤਾ ਜਾਵੇ। ਤੇ ਦੂਸਰੇ ਪਾਸੇ ਭਾਜਪਾ ਸਰਕਾਰ ਜਿਹੜੀ ਹੈ ਮਜ਼ਦੂਰ ਵਰਗ ਨੂੰ ਫਿਰਕੂ ਲੀਹਾਂ ਤੇ ਅ, ਵੰਡਣ ਦਾ ਜਿਹੜਾ ਕੋਸ਼ਿਸ਼ ਹੈ ਉਹ ਕਰ ਰਹੀ ਹੈ। ਤੇ ਅਸੀਂ ਮਜ਼ਦੂਰ ਵਰਗ ਨੂੰ ਇਹ ਵੀ ਸੱਦਾ ਦਿੰਦੇ ਹਾਂ ਕਿ ਸਾਨੂੰ ਵਰਗ ਸੰਘਰਸ਼ ਹੈ ਜਿਹੜਾ ਉਹਨੂੰ ਤੇਜ਼ ਕਰਨਾ ਚਾਹੀਦਾ ਤੇ ਫਿਰਕੂ ਲੀਹਾਂ ਦੇ ਉੱਤੇ ਵੰਡਣ ਦੇ ਜਿਹੜਾ ਭਾਜਪਾ ਦਾ ਅ, ਅ, ਕੋਸ਼ਿਸ਼ ਹੈ, ਉਹਨੂੰ ਨਾਕਾਮ ਬਣਨਾ ਬਣਾਉਣ ਦੇ ਲਈ ਜਿਹੜਾ ਆਪਣੇ ਯਤਨ ਹੈ, ਉਹ ਤੇਜ਼ ਕਰਨੇ ਚਾਹੀਦੇ ਆ।
ਅੱਜ Indian Federation of Trade Unions ਵੱਲੋਂ ਬੱਸ ਅੱਡਾ ਨਵਾਂ ਸ਼ਹਿਰ ਵਿਖੇ ਜ਼ਿਲ੍ਹਾ ਪੱਧਰੀ ਅੰਤਰਰਾਸ਼ਟਰੀ ਮਜ਼ਦੂਰ ਦਿਵਸ ਮਨਾਇਆ ਗਿਆ ਔਰ ਮਈ ਦਿਵਸ ਦੇ ਸ਼ਹੀਦਾਂ ਨੂੰ ਯਾਦ ਕਰਦਿਆਂ ਅੱਜ ਇਹ ਸੱਦਾ ਦਿੱਤਾ ਗਿਆ ਇਫਟੂ ਵੱਲੋਂ ਕਿ ਮਜ਼ਦੂਰ ਜਮਾਤ ਨੂੰ ਆਪਣੇ ਹੱਕਾਂ ਲਈ ਲੜਨ ਲਈ ਜਥੇਬੰਦ ਹੋ ਕੇ ਤਿੱਖੇ ਸੰਘਰਸ਼ ਕਰਨ ਦੀ ਲੋੜ ਹੈ। ਸਾਡੇ ਦੇਸ਼ ਦੇ ਵਿੱਚ ਪੰਤਾਲੀ ਕਰੋੜ ਮਜ਼ਦੂਰ ਹੈ, ਪਰ ਮਜ਼ਦੂਰਾਂ ਦੀ ਚੇਤਨਤਾ ਜਿਹੜੀ ਉਹ ਉਸ ਪੱਧਰ ਦੀ ਹੈ ਨਹੀਂ। ਮਜ਼ਦੂਰ ਜਮਾਤ ਨੇ ਜਿਹੜਾ ਇਨਕਲਾਬ ਦੀ ਅਗਵਾਈ ਕਰਨੀ ਆ, ਜਿਹੜਾ ਇਸ ਸਮਾਜ ਨੂੰ ਆਰਥਿਕ ਰਾਜਸੀ ਪ੍ਰਬੰਧ ਨੂੰ ਬਦਲ ਕੇ ਸਮਾਜਵਾਦ ਲਿਆਉਣਾ, ਉਸ ਤਰ੍ਹਾਂ ਦੀ ਹੱਲੇ ਚੇਤਨਤਾ ਮਜ਼ਦੂਰ ਜਮਾਤ ਵਿੱਚ ਹੈ ਨਹੀਂ। ਇਸ ਵੇਲੇ ਮਜ਼ਦੂਰ ਜਮਾਤ ਨੂੰ ਤਿੰਨ ਤਰ੍ਹਾਂ ਦੇ ਭਿਆਨਕ ਰੋਗ ਲੱਗੇ ਆ ਮਜ਼ਦੂਰ ਜਮਾਤ ਦੀਆਂ ਟਰੇਡ ਯੂਨੀਅਨਾਂ ਨੂੰ। ਉਹ ਨੰਬਰ ਇੱਕ ਹੈ ਸੁਧਾਰਵਾਦ। ਸੁਧਾਰਵਾਦੀ ਟਰੇਡ ਯੂਨੀਅਨ ਆ ਉਹ ਆ ਜਿਹੜੀਆਂ ਮਜ਼ਦੂਰ ਜਮਾਤ ਨੂੰ ਇਹ ਕਹਿੰਦੀਆਂ ਕਿ ਇਸ ਰਾਜਸੀ ਆਰਥਿਕ ਪ੍ਰਬੰਧ ਨੂੰ ਬਦਲਣ ਤੋਂ ਬਿਨਾਂ ਹੀ ਇਹ ਸਮਾਜ ਦੇ ਜਿਹੜੀਆਂ ਬੁਰਾਈਆਂ ਖਤਮ ਕੀਤੀਆਂ ਜਾ ਸਕਦੀਆਂ, ਭ੍ਰਿਸ਼ਟਾਚਾਰ ਖਤਮ ਕੀਤਾ ਜਾ ਸਕਦਾ, ਮਹਿੰਗਾਈ ਖਤਮ ਕੀਤੀ ਜਾ ਸਕਦੀ ਆ, ਅਪਰਾਧ ਖਤਮ ਕੀਤੇ ਜਾ ਸਕਦੇ ਆ, ਖੁਸ਼ਹਾਲੀ ਲਿਆਂਦੀ ਜਾ ਸਕਦੀ ਆ। ਉਹ ਟਰੇਡ ਯੂਨੀਅਨ ਜਿਹੜੀ ਸੁਧਾਰਵਾਦੀ ਆ, ਜਿਹੜੀ ਇਸ ਸਿਸਟਮ ਨੂੰ ਕਾਇਮ ਰੱਖਣਾ ਚਾਹੁੰਦੀ। ਨੰਬਰ ਦੋ, ਆਰਥਿਕਤਾਵਾਦ। ਨੰਬਰ ਦੂਜੀ ਕਿਸਮ ਦੀਆਂ ਟਰੇਡ ਯੂਨੀਅਨਾਂ ਹੈਗੀਆਂ ਆਰਥਿਕਤਾਵਾਦੀ ਟਰੇਡ ਯੂਨੀਅਨਾਂ, ਜਿਹੜੀਆਂ ਮਜ਼ਦੂਰਾਂ ਨੂੰ ਸਿਰਫ ਉਹਨਾਂ ਦੀ ਦਿਹਾੜੀ ਵਧਾਉਣ ਲਈ, ਉਹਨਾਂ ਦਾ ਮਿਹਨਤਾਨਾ ਵਧਾਉਣ ਤੱਕ ਸੇਮ ਸੀਮਤ ਰੱਖਦੀਆਂ ਔਰ ਰਾਜਸੀ ਚੇਤਨਤਾ ਜਿਹੜੀ ਇਹ ਸਮਾਜ ਨੂੰ ਬਦਲਣ ਦੀ ਚੇਤਨਤਾ ਜਿਹੜੀ ਉਹ ਨਹੀਂ ਦੇ ਰਹੀਆਂ। ਨੰਬਰ ਤਿੰਨ ਹੈ ਸੋਧਵਾਦੀ ਟਰੇਡ ਯੂਨੀਅਨ। ਸੋਧਵਾਦੀ ਟਰੇਡ ਯੂਨੀਅਨ ਉਹ ਆ ਜਿਨ੍ਹਾਂ ਦੇ ਖੋਲ ਮਜ਼ਦੂਰ ਹਿੱਤੂ ਆ, ਪਰ ਅੰਦਰ ਜਿਹੜਾ ਆ ਉਹ ਪੂੰਜੀਪਤੀਆਂ ਦੇ ਹਿੱਤੂ ਆ ਔਰ ਕਾਰਪੋਰੇਟਾਂ ਦੇ ਹਿੱਤੂ ਆ।
ਮਜ਼ਦੂਰਾਂ ਨੂੰ ਇਹ ਭੁਲੇਖਾ ਲੱਗਦਾ ਕਿ ਸੋਧਵਾਦੀ ਟਰੇਡ ਯੂਨੀਅਨ ਜਿਹੜੀ, ਉਹਨਾਂ ਦੇ ਵੀ ਝੰਡਿਆਂ ਦੇ ਰੰਗ ਲਾਲ ਆ, ਇਸ ਲਈ ਮਜ਼ਦੂਰ ਵਰਗ ਜਿਹੜਾ ਵਰਗਲਾਇਆ ਜਾਂਦਾ। ਇਹ ਤਿੰਨ ਤਰ੍ਹਾਂ ਦੀਆਂ ਟਰੇਡ ਯੂਨੀਅਨਾਂ ਦੇ ਕੋਲ ਮਜ਼ਦੂਰਾਂ ਦਾ ਬਹੁਤ ਵੱਡਾ ਹਿੱਸਾ ਆ ਇਹਨਾਂ ਦੀ ਅਗਵਾਈ ਦੇ ਵਿੱਚ। ਚੌਥੀ ਤਰ੍ਹਾਂ ਦੀ ਟਰੇਡ ਯੂਨੀਅਨ ਜਿਹੜੀ ਆ, ਉਹ ਇਨਕਲਾਬੀ ਟਰੇਡ ਯੂਨੀਅਨ, ਜਿਵੇਂ Indian Federation of Trade Union ਆ। Indian Federation of Trade Union ਸਮਝਦੀ ਆ ਕਿ ਇਨਕਲਾਬ ਤੋਂ ਬਿਨਾਂ ਮਜ਼ਦੂਰ ਜਮਾਤ ਦਾ ਭਲਾ ਨਹੀਂ ਹੋ ਸਕਦਾ, ਮਜ਼ਦੂਰ ਜਮਾਤ ਦੇ ਹਿੱਤ ਜਿਹੜੇ ਆ ਉਹ ਪੂਰੇ ਨਹੀਂ ਜਾ ਸਕਦੇ, ਪਰ ਉਹ ਸੰਘਰਸ਼ਾਂ ਦੇ ਵਿੱਚ ਮਜ਼ਦੂਰਾਂ ਨੂੰ ਪਾ ਕੇ ਹੀ ਦੂਜੀਆਂ ਟਰੇਡ ਯੂਨੀਅਨਾਂ ਦੇ ਥੱਲਿਓਂ, ਪ੍ਰਭਾਵ ਥੱਲਿਓਂ ਕੱਢਿਆ ਜਾ ਸਕਦਾ। ਮੋਦੀ ਸਰਕਾਰ ਨੇ ਮਜ਼ਦੂਰ ਵਿਰੋਧੀ ਦੋ ਬਹੁਤ ਮਾੜੇ ਕੰਮ ਕੀਤੇ ਆ। ਇੱਕ ਤਾਂ ਇੱਕ ਸੌ ਅਠੱਤੀ ਸਾਲ ਪਹਿਲਾਂ ਜਿਹੜਾ ਸ਼ਿਕਾਗੋ ਸ਼ਹਿਰ, ਅਮਰੀਕਾ ਦਾ ਸ਼ਿਕਾਗੋ ਸ਼ਹਿਰ ਆ, ਉੱਥੇ ਅੱਠ ਘੰਟੇ ਦੀ ਦਿਹਾੜੀ ਦੀ ਮੰਗ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਮਜ਼ਦੂਰਾਂ ਉੱਤੇ ਹਾਕਮਾਂ ਦੀ ਪੁਲਿਸ ਨੇ ਗੋਲੀਆਂ ਚਲਾਈਆਂ, ਜਿੱਥੇ ਬਹੁਤ ਸਾਰੇ ਮਜ਼ਦੂਰ ਸ਼ਹੀਦ ਹੋਏ ਆ। ਔਰ ਪਹਿਲਾਂ ਮਜ਼ਦੂਰਾਂ ਯੂਨੀਅਨ ਦਾ ਜਿਹੜਾ ਰੰਗ ਆ ਝੰਡੇ ਦਾ, ਉਹ ਚਿੱਟਾ ਹੁੰਦਾ ਸੀ। ਉੱਥੇ ਜਦੋਂ ਮਜ਼ਦੂਰਾਂ ਦਾ ਖੂਨ ਡੁੱਲਿਆ, ਉਹ ਚਿੱਟਾ ਝੰਡਾ ਲਾਲ ਝੰ ਰੰਗ ਦੇ ਝੰਡੇ ਵਿੱਚ ਰੰਗਿਆ ਗਿਆ। ਉਸ ਤੋਂ ਬਾਅਦ ਦੁਨੀਆ ਭਰ ਦੇ ਮਜ਼ਦੂਰਾਂ ਨੇ ਆਪਣਾ ਇਹ ਲਾਲ ਝੰਡੇ ਨੂੰ ਅਪਣਾਇਆ। ਇਸ ਲਈ ਇਹ ਲਾਲ ਝੰਡਾ ਮਾਮੂਲੀ ਲਾਲ ਝੰਡਾ ਨਹੀਂ ਹੈ, ਇਹ ਮਜ਼ਦੂਰਾਂ ਦੇ ਖੂਨ ਨਾਲ ਰੰਗਿਆ ਹੋਇਆ ਲਾਲ ਝੰਡਾ ਹੈ। ਅਮਰੀਕਾ ਦੇ ਵਿੱਚ ਜਦੋਂ ਇਹ ਸ਼ਿਕਾਗੋ ਦੀ ਘਟਨਾ ਹੋਈ ਆ, ਉਹ ਤੋਂ ਪਹਿਲਾਂ ਚੌਦਾਂ ਚੌਦਾਂ ਘੰਟੇ, ਸੋਲਾਂ ਸੋਲਾਂ ਘੰਟੇ ਦਿਹਾੜੀ ਦੇ ਵਿੱਚ ਮਜ਼ਦੂਰਾਂ ਕੋਲੋਂ ਕੰਮ ਕਰਾਇਆ ਜਾਂਦਾ ਸੀਗਾ, ਜਿਹੜਾ ਮਜ਼ਦੂਰਾਂ ਨੂੰ ਬਹੁਤ ਔਖਾ ਲੱਗਦਾ ਸੀ। ਇਸ ਲਈ ਉਹਨਾਂ ਨੇ ਅੱਠ ਘੰਟੇ ਦੀ ਦਿਹਾੜੀ ਦੀ ਮੰਗ ਨੂੰ ਲੈ ਕੇ ਪ੍ਰਦਰਸ਼ਨ ਕੀਤੇ ਸੀਗੇ ਅਮਰੀਕਾ ਦੇ ਵਿੱਚ। ਸ਼ਿਕਾਗੋ ਦੇ ਵਿੱਚ ਆਹ ਘਟਨਾ ਵਾਪਰੀ। ਬਾਅਦ ਦੇ ਵਿੱਚ ਮਜ਼ਦੂਰ ਆਗੂਆਂ ਨੂੰ ਫਾਂਸੀ 'ਤੇ ਲਟਕਾਇਆ ਗਿਆ। ਮਜ਼ਦੂਰ ਆਗੂ ਸਪਾਈਸ ਨੇ ਉਸ ਵੇਲੇ ਕਿਹਾ ਇੱਕ ਸੌ ਅਠੱਤੀ ਸਾਲ ਪਹਿਲਾਂ ਕਿ ਇੱਕ ਸਮਾਂ ਆਵੇਗਾ ਜਦੋਂ ਸਾਡੀ ਖਾਮੋਸ਼ੀ ਸਾਡੇ ਨਾਲੋਂ ਵੱਧ ਬੋਲੇਗੀ। ਅੱਜ ਉਹਦੀ ਗੱਲ ਬਿਲਕੁਲ ਸੱਚ ਸਾਬਤ ਹੋਈ ਆ। ਇੱਕ ਸੌ ਅਠੱਤੀ ਸਾਲ ਬਾਅਦ ਵੀ ਉਹਦੇ ਸੱਚ ਦੇ ਉੱਤੇ ਮੋਹਰ ਲੱਗੀ ਆ। ਅੱਜ ਵੀ ਦੁਨੀਆ ਭਰ ਦੇ ਵਿੱਚ ਕੌਮਾਂਤਰੀ ਮਜ਼ਦੂਰ ਦਿਵਸ ਜਿਹੜਾ ਉਹ ਮਨਾ ਕੇ ਸ਼ਿਕਾਗੋ ਦੇ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ ਔਰ ਮਜ਼ਦੂਰ ਜਮਾਤ ਨੂੰ ਚੇਤਨ ਕੀਤਾ ਜਾਂਦਾ, ਮਜ਼ਦੂਰ ਜਮਾਤ ਨੂੰ ਜਥੇਬੰਦ ਹੋਣ ਲਈ ਆਖਿਆ ਜਾਂਦਾ, ਜੋ ਮਜ਼ਦੂਰ ਜਮਾਤ ਨੂੰ ਸੰਘਰਸ਼ ਕਰਨ ਲਈ ਆਖਿਆ ਜਾਂਦਾ।
ਅੱਜ ਮਜ਼ਦੂਰ ਜਮਾਤ ਸਮੇਤ ਜਿੰਨੇ ਵੀ ਜਮਹੂਰੀਅਤ ਪਸੰਦ ਨਾਗਰਿਕ ਆ, ਜਿੰਨੇ ਵੀ ਚਾਹੁੰਦੇ ਆ ਕਿ ਸੰਵਿਧਾਨ ਇਹ ਲਾਗੂ ਰਹਿਣਾ ਚਾਹੀਦਾ ਜਿਹੜਾ ਡਾਕਟਰ ਬਾਬਾ ਬੀ ਆਰ ਅੰਬੇਡਕਰ ਜੀ ਨੇ, ਬਾਬਾ ਸਾਹਿਬ ਨੇ ਲਿਖਿਆ ਆ, ਉਹਨਾਂ ਸਾਰਿਆਂ ਨੂੰ ਮੋਦੀ ਸਰਕਾਰ ਤੇ R S S, B J P ਇਹਨਾਂ ਦੀਆਂ ਨੀਤੀਆਂ ਨੂੰ ਸਮਝਣਾ ਹੋਊਗਾ, ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਹੋਊਗਾ। ਨਹੀਂ ਤਾਂ ਨਹੀਂ ਤਾਂ ਸੰਵਿਧਾਨ ਵੀ ਖਤਰੇ 'ਚ ਆ ਇਹਨਾਂ ਕੋਲੋਂ ਤੇ ਡੈਮੋਕ੍ਰੇਸੀ ਵੀ ਖਤਰੇ 'ਚ ਆ ਆਰ ਐਸ ਐਸ ਤੇ ਬੀਜੇਪੀ ਵੱਲੋਂ ਕੋਲੋਂ। ਤੇ ਅੱਜ ਜਦੋਂ ਦੇਸ਼ ਭਰ ਵਿੱਚ ਚੋਣਾਂ ਹੋ ਰਹੀਆਂ ਔਰ ਲੋਕਾਂ ਨੂੰ ਸੋਚਣਾ ਚਾਹੀਦਾ ਕਿ ਜੇ ਭਾਰਤੀ ਜਨਤਾ ਪਾਰਟੀ ਮੁੜ ਕੇ ਸੱਤਾ 'ਚ ਆਉਂਦੀ ਆ, ਸੰਵਿਧਾਨ ਜਿਹੜਾ ਉਹ ਵੀ ਖਤਮ ਕਰ ਦਿੱਤਾ ਜਾਊਗਾ, ਡੈਮੋਕ੍ਰੇਸੀ ਵੀ ਖਤਮ ਕਰ ਦਿੱਤੀ ਜਾਊਗੀ ਔਰ ਫਾਸ਼ੀਵਾਦ ਜਿਹੜਾ ਇੱਥੇ ਲਾਗੂ ਹੋਊਗਾ। ਇਤਿਹਾਸ ਸਾਨੂੰ ਦੱਸਦਾ ਕਿ ਜਦੋਂ ਫਾਸ਼ੀਵਾਦ ਜਿੱਥੇ ਵੀ ਲਾਗੂ ਹੋਇਆ, ਉੱਥੇ ਲੋਕਾਂ ਦਾ ਜੀਣਾ ਬਹੁਤ ਦੁੱਭਰ ਹੋਇਆ ਔਰ ਜਾਬਰ ਸਰਕਾਰਾਂ ਨੇ ਜੋ ਕੁਛ ਚਾਹਿਆ ਉਹ ਕੀਤਾ। ਤੁਹਾਨੂੰ ਪਤਾ ਕਿ ਜਰਮਨ ਦੇ ਵਿੱਚ ਹਿਟਲਰ ਫਾਸ਼ੀਵਾਦ ਲੈ ਕੇ ਆਇਆ, ਹਿਟਲਰ ਦੀ ਪਾਰਟੀ ਲੈ ਕੇ ਆਈ ਆ। ਇਟਲੀ ਦੇ ਵਿੱਚ ਮੋਸੋਲੀਨੀ ਲੈ ਕੇ ਆਇਆ, ਉਹਦੀ ਪਾਰਟੀ ਲੈ ਕੇ ਆਈ ਆ। ਔਰ ਭਾਵੇਂ ਉਹ ਜਿੱਤੇ ਬਹੁਤ ਸਾਰੀਆਂ ਵੋਟਾਂ ਨਾਲ ਸੀ, ਮੋਸੋਲੀਨੀ ਵੀ ਇਟਲੀ ਦੇ ਵਿੱਚ ਵੋਟਾਂ ਨਾਲ ਜਿੱਤਿਆ ਸੀ ਵੱਡੀ ਪੱਧਰ ਤੇ, ਜਰਮਨ ਦੇ ਵਿੱਚ ਹਿਟਲਰ ਵੀ ਵੋਟਾਂ ਨਾਲ ਜਿੱਤਿਆ ਸੀ ਵੱਡੀ ਪੱਧਰ ਤੇ, ਪਰ ਵੋਟਾਂ ਲੈਣ ਲਈ ਜੋ ਵਾਅਦੇ ਉਹਨੇ ਪੂਰੇ ਲੋਕਾਂ ਨਾਲ ਕੀਤੇ ਸੀ, ਕੰਮ ਉਹ ਤੋਂ ਉਲਟ ਕੀਤੇ ਆ। ਔਰ ਭਾਰਤੀ ਜਨਤਾ ਪਾਰਟੀ ਵੀ ਉਸੇ ਹੀ ਉਸੇ ਨਸਲ ਚੋਂ ਆ, ਇਹ ਲੋਕਾਂ ਨਾਲ ਵਾਅਦੇ ਕੁਛ ਕਰਦੀ ਆ ਤੇ ਕਰਦੀ ਕੁਛ ਹੋਰ ਆ। ਇਸ ਲਈ ਹੁਣ ਮੌਕਾ ਆ ਕਿ ਸੰਵਿਧਾਨ ਨੂੰ ਬਚਾਉਣ ਲਈ ਔਰ ਡੈਮੋਕ੍ਰੇਸੀ ਨੂੰ ਬਚਾਉਣ ਲਈ ਭਾਰਤੀ ਜਨਤਾ ਪਾਰਟੀ ਨੂੰ ਪੂਰੀ ਤਰ੍ਹਾਂ ਭਾਂਜ ਦਿੱਤੀ ਜਾਵੇ, ਇਹਨੂੰ ਹਾਰ ਦਿੱਤੀ ਜਾਵੇ, ਇਹਦੇ ਉਮੀਦਵਾਰਾਂ ਨੂੰ ਭਜਾਇਆ ਜਾਵੇ, ਕਿਉਂਕਿ ਜੋ ਕੁਛ ਇਹ ਕਰ ਰਹੀ ਆ ਉਹ ਡੈਮੋਕ੍ਰੇਸੀ ਅਨੁਸਾਰ ਨਹੀਂ, ਉਹ ਫਾਸ਼ੀਵਾਦ ਅਨੁਸਾਰ ਆ। ਜੇ ਸੱਤਾ 'ਚ ਆ ਜਾਂਦੀ ਦੁਬਾਰਾ ਤੇ ਫਾਸ਼ੀਵਾਦ ਜਿਹੜਾ ਪੂਰੀ ਤਰ੍ਹਾਂ ਲਾਗੂ ਹੋਊਗਾ, ਲੋਕਾਂ ਦੀ ਜ਼ਿੰਦਗੀ ਜਿਹੜੀ ਇਹਨਾਂ ਦੇ ਹੱਥ 'ਚ ਹੋਊਗੀ, ਡੰਡੇ ਤੇ ਗੋਲੀ ਦਾ ਰਾਜ ਹੋਊਗਾ। ਔਰ ਮਜ਼ਦੂਰ ਜਮਾਤ ਨੂੰ ਇਹ ਤੋਂ ਚੇਤਨ ਹੋਣਾ ਚਾਹੀਦਾ, ਆਪਣੀ ਜਿਹੜੀ ਬਣਦੀ ਡਿਊਟੀ ਆ ਇਸ ਵੇਲੇ ਜਥੇਬੰਦ ਹੋ ਕੇ ਸੰਘਰਸ਼ ਕਰਨਾ ਚਾਹੀਦਾ, ਆਪਣੇ ਹਿੱਤਾਂ ਲਈ ਵੀ, ਦੇਸ਼ ਦੇ ਹਿੱਤਾਂ ਲਈ।